ਸੁਣ ਲਓ ਸਾਧ ਸੰਗਤ ਜੀ, ਸਤਿਗੁਰਾਂ ਦੇ ਰਾਜ ਦੇ ਵਿੱਚ ਇੰਨੀ ਜ਼ਿਆਦਾ ਸ਼ਾਂਤੀ ਸੀ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰਾਜ 'ਚ ਮੋਰਾਂ ਦੀ ਆਵਾਜ਼ ਵੀ ਪਿੰਡਾਂ 'ਚ ਸੁਣ ਜਿਆ ਕਰਦੀ ਸੀ। ਸ਼ਾਂਤੀ ਇੰਨੀ ਜ਼ਿਆਦਾ ਸੀ, ਲੋਕ ਰੌਲਾ ਨਹੀਂ ਸੀ ਪਾਉਂਦੇ, ਚੋਰ ਯਾਰ ਆਣ ਕੇ ਠੱਗੀਆਂ ਡਾਕੇ ਨਹੀਂ ਸੀ ਮਾਰਦੇ। ਸਤਿਗੁਰਾਂ ਦਾ ਐਡਾ ਜ਼ਿਆਦਾ ਤਕੜਾ ਰਾਜ ਸੀ। ਮਹਾਰਾਜ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿੱਥੇ ਬੈਠੇ ਸਨ, ਫੁੱਲ ਦੇ ਡਿੱਗਣ ਦੀ ਵੀ ਆਵਾਜ਼ ਆਉਂਦੀ ਸੀ, ਇੰਨੀ ਜ਼ਿਆਦਾ ਸ਼ਾਂਤੀ ਸੀ। ਤੇ ਸਾਧ ਸੰਗਤ ਜੀ, ਸਾਨੂੰ ਦੁਨੀਆ ਦੇ ਮੀਡੀਆ ਨੇ ਸਦਾ ਲਈ ਇਹ ਆਖਿਆ ਵੀ ਇਹ ਸ਼ਾਂਤੀ ਨਾ ਪਸੰਦ ਲੋਕ ਨੇ, ਇਹ ਅੱਤਵਾਦੀ ਨੇ, ਇਹ ਪੱਖਪਾਤੀ ਨੇ। ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਸਾਨੂੰ ਕੀ ਆਖਦੇ ਨੇ? ਮਹਾਰਾਜ ਕਹਿੰਦੇ ਸਾਡੇ ਰਾਜ ਦੇ ਵਿੱਚ ਸ਼ਾਂਤੀ ਇੰਨੀ ਹੁੰਦੀ ਸੀ, ਫੁੱਲ ਦੇ ਡਿੱਗਣ ਦੀ ਵੀ ਆਵਾਜ਼ ਸੁਣ ਜਾਂਦੀ ਸੀ ਪਿੰਡਾਂ ਦੇ ਵਿੱਚ। ਤੇ ਸਾਧ ਸੰਗਤ ਜੀ ਦੱਸੋ ਫਿਰ ਸ਼ਾਂਤੀ ਨਾ ਪਸੰਦ ਲੋਕ ਅਸੀਂ ਆ ਕਿ ਉਹ ਲੋਕ ਨੇ ਜਿਨ੍ਹਾਂ ਤੇ ਸਾਡੇ ਤੇ ਬੈਠਿਆਂ ਤੇ ਲਾਠੀ ਚਾਰਜ ਕੀਤੇ ਨੇ, ਸਾਨੂੰ ਧਰਨੇ ਦੇਣ ਤੇ ਮਜਬੂਰ ਕੀਤਾ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਉਹ ਅੱਤਵਾਦੀ ਨੇ ਤੇ ਜਾਂ ਫਿਰ ਅਸੀਂ ਅੱਤਵਾਦੀ ਆ? ਇਹ ਤੁਸੀਂ ਆਪਣੇ ਹਿਰਦੇ ਨਾਲ ਵਿਚਾਰ ਕਰੋ। ਜਿਸ ਗੁਰੂ ਦੇ ਰਾਜ ਵਿੱਚ ਇੰਨੀ ਜ਼ਿਆਦਾ ਸ਼ਾਂਤੀ ਹੋਵੇ, ਫੁੱਲ ਦੇ ਡਿੱਗਣ ਦੀ ਵੀ ਆਵਾਜ਼ ਆਉਂਦੀ ਹੋਵੇ, ਮੋਰਾਂ ਦਾ ਵੀ ਸ਼ੋਰ ਸੁਣਦਾ ਹੋਵੇ, ਸਾਧ ਸੰਗਤ ਜੀ ਉਸ ਸਤਿਗੁਰੂ ਦੇ ਸਿੱਖ ਅੱਤਵਾਦੀ ਨਹੀਂ ਹੋ ਸਕਦੇ। ਜੇ ਆਪਣੇ ਹੱਕ ਮੰਗਣ ਵਾਲੇ ਅੱਤਵਾਦੀ ਨੇ ਨਾ, ਤੇ ਉਹ ਅੱਤਵਾਦੀ ਠੀਕ ਨੇ। ਫਿਰ ਇਹੋ ਜਿਹੀ ਸ਼ਾਂਤੀ ਤੋਂ ਕੀ ਕਰਾਉਣਾ ਸਾਧ ਸੰਗਤ ਜੀ, ਚੁੱਪ ਚਪੀਤਿਆਂ ਬੈਠਿਆਂ ਤੇ ਲਾਠੀ ਚਾਰਜ ਕੀਤੇ ਜਾ ਰਹੇ ਹੋਣ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਪਾਂ ਇਤਿਹਾਸ ਇੱਥੋਂ ਤੱਕ ਸਰਵਣ ਕਰ ਰਹੇ ਹਾਂ, ਤਕਰੀਬਨ ਸਮਾਂ ਵੀ ਹੋ ਗਿਆ। ਮੈਂ ਲਾਸਟ ਬਚਨ ਕਰਦੇ ਹਾਂ, ਬੇਨਤੀ ਕਰਦੇ ਹਾਂ। ਅੱਜ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਹੈ। ਸਾਧ ਸੰਗਤ ਜੀ, ਆਪ ਸਭ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਹੋਣ ਸੰਤ ਜੀ ਦੇ ਜਨਮ ਦਿਨ ਦੀਆਂ। ਪਰ ਸਾਧ ਸੰਗਤ ਜੀ, ਅਸੀਂ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮਾਂ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਕੇ ਰੱਖੀਏ। ਬਚਨ ਕਰਦਾ ਮੈਂ ਸਾਧ ਸੰਗਤ ਜੀ, ਹਰੇਕ ਬੰਦਾ ਕਹਿੰਦਾ ਸੰਤਾਂ ਗੋਲੀਆਂ ਚਲਾਈਆਂ, ਉਹ ਸ਼ਾਂਤੀ ਪਸੰਦ ਨਹੀਂ ਸਨ, ਪਰ ਉਹਨਾਂ ਦੇ ਕੀਤੇ ਹੋਏ ਕਾਰਜ, ਦਮਦਮੀ ਟਕਸਾਲ ਦੇ ਕੀਤੇ ਹੋਏ ਕਾਰਜ ਜੇ ਨਾ ਕੀਤੇ ਹੁੰਦੇ ਸਾਧ ਸੰਗਤ ਜੀ, ਅੱਜ ਪੰਜਾਬ ਪੰਜਾਬੀਅਤ ਦਾ ਨਾਮ ਇੱਥੋਂ ਤੱਕ ਨਾ ਆਉਂਦਾ। ਜੇ ਹਰਿਮੰਦਰ ਸਾਹਿਬ ਜੀ ਦਾ ਨਾਮ ਇੰਨਾ ਜ਼ਿਆਦਾ ਉੱਚਾ ਕਰਕੇ ਦੁਨੀਆ ਦੇ ਵਿੱਚ ਆਇਆ ਹੈ ਨਾ, ਤੇ ਇਹ ਦਮਦਮੀ ਟਕਸਾਲ ਦੇ ਕਰਕੇ, ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਰਕੇ ਆਇਆ ਹੈ। ਤੇ ਸਾਧ ਸੰਗਤ ਜੀ, ਮੈਂ ਇੱਕ ਬਚਨ ਕਰਦੇ ਹਾਂ, ਚਲੋ ਮੰਨਦੇ ਹਾਂ ਸੰਤਾਂ ਗੋਲੀਆਂ ਚਲਾਈਆਂ, ਸੰਤਾਂ ਨੇ ਸਾਡੇ ਲਈ ਬੜਾ ਕੁਝ ਕੀਤਾ, ਅਸੀਂ ਉਹਨਾਂ ਦਾ ਬਚਨ ਨਹੀਂ ਮੰਨ ਸਕੇ, ਮੰਨਦੇ ਹਾਂ, ਪਰ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਦਾ ਮੈਂ ਬਚਨ ਕਰਦੇ ਹਾਂ, ਉਹ ਤੇ ਬਹੁਤ ਹੀ ਸ਼ਾਂਤੀ ਪਸੰਦ ਸਨ, ਉਹਨਾਂ ਨੇ ਤੇ ਕੋਈ ਗੋਲੀ ਵੀ ਨਹੀਂ ਸੀ ਚਲਾਈ, ਫਿਰ ਉਹਨਾਂ ਨੂੰ ਕਿਉਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ? ਸਾਧ ਸੰਗਤ ਜੀ, ਇਹਦਾ ਸਵਾਲ ਅਸੀਂ ਸਰਕਾਰਾਂ ਤੋਂ ਮੰਗਦੇ ਹਾਂ।
ਮੰਨਦੇ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਤਵਾਦੀ ਸਨ, ਪਰ ਜਸਵੰਤ ਸਿੰਘ ਜੀ ਖਾਲੜਾ ਜੀ ਨੇ ਤੇ ਕੋਈ ਅੱਤਵਾਦੀਆਂ ਵਾਲਾ ਕੰਮ ਨਹੀਂ ਸੀ ਕੀਤਾ। ਉਹਨਾਂ ਨੇ ਇੱਕ ਬਚਨ ਕੀਤਾ ਸੀ, ਸਰਕਾਰੀ ਨੌਕਰੀ ਕਰਦੇ ਸਨ। ਕੈਨੇਡਾ ਦੀ ਜਿਹੜੀ ਉੱਥੋਂ ਦੀ ਪੀਐਮ ਸੀ ਨਾ, ਉਹ ਉਹਨਾਂ ਨੂੰ ਐਮਪੀ ਸੀ ਜਿਹੜੀ ਉੱਥੋਂ ਦੀ, ਉਹ ਉਹਨਾਂ ਨੂੰ ਕਹਿੰਦੀ ਸੀ ਕੈਨੇਡਾ ਦੇ ਵਿੱਚ ਆ ਜਾਓ, ਤੁਹਾਨੂੰ ਅਸੀਂ ਇੱਥੇ ਤਕੜਾ ਲੀਡਰ ਰੱਖਾਂਗੇ, ਇੱਥੋਂ ਤੁਹਾਨੂੰ ਵਾਪਸ ਮੁੜਨ ਨਹੀਂ ਦਿਆਂਗੇ। ਕੈਨੇਡਾ ਦੇ ਵਿੱਚ ਗਏ ਸਨ ਤੇ ਉੱਥੋਂ ਫਿਰ ਮੁੜ ਆਏ ਸਨ। ਉਹ ਕਹਿੰਦੇ ਸਨ ਮੇਰਾ ਪੰਜਾਬ ਹੈ, ਮੈਂ ਪੰਜਾਬ ਦੀ ਗੱਲ ਕਰਾਂਗਾ। ਸਰਕਾਰੀ ਨੌਕਰੀ ਕਰਦੇ ਸਨ, ਸਰਕਾਰੀ ਨੌਕਰੀ ਦਸ ਸਾਲ ਕੀਤੀ ਤੇ ਉਹਨਾਂ ਨੇ ਫਿਰ ਆਪਣਾ ਅਸਤੀਫਾ ਦਿੱਤਾ ਸੀ ਨਾ, ਜਦੋਂ ਇਹ ਲਿਖ ਕੇ ਦਿੱਤਾ ਸੀ, ਉਹ ਕਹਿੰਦੇ ਸਰਕਾਰੀ ਨੌਕਰੀ ਮੈਂ ਤਾਂ ਕੀਤੀ ਸੀ, ਮੈਂ ਭ੍ਰਿਸ਼ਟਾਚਾਰ ਨੂੰ ਖਤਮ ਕਰ ਦਿਆਂ, ਪਰ ਜਿੱਥੇ ਐਡੇ ਐਡੇ ਤਕੜੇ ਲੀਡਰ ਬੈਠੇ ਹੋਣ ਨਾ ਭ੍ਰਿਸ਼ਟਾਚਾਰ ਕਰਨ ਵਾਲੇ, ਉੱਥੇ ਭ੍ਰਿਸ਼ਟਾਚਾਰ ਖਤਮ ਨਹੀਂ ਹੋ ਸਕਦਾ। ਮੈਂ ਬੜੀ ਕੋਸ਼ਿਸ਼ ਕੀਤੀ ਭ੍ਰਿਸ਼ਟਾਚਾਰ ਖਤਮ ਕਰਨ ਦੀ, ਪਰ ਮੈਥੋਂ ਹੋਇਆ ਨਹੀਂ। ਫਿਰ ਉਹਨਾਂ ਨੇ ਆਪਣਾ ਅਸਤੀਫਾ ਲਿਖਿਆ ਤੇ ਸਰਕਾਰ ਨੇ ਆਖਿਆ ਤੂੰ ਅਸਤੀਫਾ ਇਸ ਤਰ੍ਹਾਂ ਲਿਖਿਆ ਕਿਉਂ ਹੈ, ਤੂੰ ਚੰਗੇ ਸ਼ਬਦਾਂ ਦੇ ਵਿੱਚ ਅਸਤੀਫਾ ਲਿਖ। ਉਹ ਕਹਿੰਦਾ ਪ੍ਰਵਾਨ ਕਰਨਾ ਕਰੋ, ਜੇ ਨਹੀਂ ਕਰਨਾ ਨਾ ਕਰੋ, ਪਰ ਮੈਂ ਆਪ ਜੀ ਨੂੰ ਬਚਨ ਕਰਦਿਆਂ ਮੈਨੂੰ ਜੋ ਚੰਗਾ ਲੱਗਿਆ ਮੈਂ ਉਹ ਅਸਤੀਫੇ ਦੇ ਵਿੱਚ ਲਿਖਿਆ। ਹਾਂ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਹੈ, ਹਾਂ ਪੰਜਾਬੀ ਗੁਲਾਮ ਨੇ, ਇਸ ਕਰਕੇ ਮੈਂ ਇਹ ਅਸਤੀਫਾ ਦਿੱਤਾ ਹੈ, ਮੇਰੇ ਇਕੱਲੇ ਦੇ ਨਾਲ ਇਹ ਬਦਲਿਆ ਨਹੀਂ ਜਾ ਸਕਦਾ। ਜੇ ਜਿੰਨੇ ਕਰਪਟ ਲੋਕ ਨੇ ਇਸ ਸੰਵਿਧਾਨ ਦੇ ਵਿੱਚੋਂ, ਇਸ ਪ੍ਰਸ਼ਾਸਨ ਦੇ ਵਿੱਚੋਂ ਕੱਢੇ ਜਾਣ ਤੇ ਫੇਰ ਕੁਝ ਹੋ ਸਕਦਾ ਹੈ। ਉਹਨਾਂ ਦਾ ਅਸਤੀਫਾ ਅੱਜ ਤੱਕ ਕਬੂਲ ਨਹੀਂ ਕੀਤਾ ਗਿਆ। ਤੇ ਸਾਧ ਸੰਗਤ ਜੀ, ਉੱਨੀ ਸੌ ਚੁਰਾਸੀ ਦੇ ਵਿੱਚ ਦੋ ਹਜ਼ਾਰ ਲਾਸ਼ਾਂ ਲਾਪਤਾ ਹੀ ਸਨ, ਜਿਨ੍ਹਾਂ ਦਾ ਬੱਚਿਆਂ ਦਾ ਸਕੂਲੋਂ ਜਾਂਦਿਆਂ ਦਾ ਪਤਾ ਨਹੀਂ ਲੱਗਿਆ, ਚੱਕ ਕੇ ਲੈ ਗਏ ਸਨ ਤੇ ਉਹਨਾਂ ਨੂੰ ਕਿੱਥੇ ਮਾਰਿਆ, ਕਿੱਥੇ ਖਪਾਇਆ। ਬੀਬੀਆਂ ਅੱਜ ਵੀ ਹੱਥਾਂ ਦੇ ਵਿੱਚ ਫੋਟੋ ਲੈ ਕੇ ਲੱਭਦੀਆਂ ਫਿਰਦੀਆਂ ਨੇ ਕਿੱਥੇ ਨੇ ਸਾਡੇ ਬੱਚੇ। ਤੇ ਸਾਧ ਸੰਗਤ ਜੀ, ਮੈਂ ਬਚਨ ਇਹ ਐਵੇਂ ਨਹੀਂ ਕਰ ਰਿਹਾ। ਸਾਡੇ ਪਰਿਵਾਰ ਦੇ ਵਿੱਚੋਂ ਗੁਰਮੀਤ ਸਿੰਘ ਜੀ ਸ਼ਹੀਦ ਮਚਾਕੀ ਕਲਾਂ ਵਾਲੇ, ਜਿਨ੍ਹਾਂ ਨੂੰ ਮੁਕਤਸਰ ਸਾਹਿਬ ਵਿਖੇ ਮੁਕਾਬਲਾ ਬਣਾ ਕੇ ਮਾਰਿਆ ਗਿਆ, ਪਰ ਉਹਨਾਂ ਨੂੰ ਲਾ ਕੇ ਕਰੰਟ ਮਾਰਿਆ ਗਿਆ, ਉਹਨਾਂ ਦੀ ਖੋਪੜੀ ਭੰਨ ਕੇ ਮਾਰਿਆ ਗਿਆ ਤੇ ਆਖ ਦਿੱਤਾ ਗਿਆ ਜੇਲ੍ਹ ਦੇ ਵਿੱਚ ਇਹਨਾਂ ਦੇ ਸੱਪ ਲੜਿਆ ਸੀ, ਉਹ ਸ਼ਹੀਦ ਪਰਿਵਾਰ ਦੇ ਵਿੱਚੋਂ। ਇਹ ਬਚਨ ਐਵੇਂ ਨਹੀਂ ਕੀਤੇ ਜਾ ਜਾਂਦੇ। ਉਹ ਗੁਰਮੀਤ ਸਿੰਘ ਸ਼ਹੀਦ ਜੀ ਦੀ ਭੂਆ ਦੀ ਬੇਟੀ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਭਤੀਜੇ ਨੂੰ ਵਿਆਹੀ ਹੋਈ ਸੀ, ਅਸੀਂ ਉਸ ਪਰਿਵਾਰ ਦੇ ਵਿੱਚੋਂ ਹਾਂ। ਤੇ ਸਾਧ ਸੰਗਤ ਜੀ, ਮੈਂ ਆਪਣਾ ਨਿੱਜੀ ਨਹੀਂ ਦੱਸ ਰਿਹਾ, ਮੈਂ ਜਸਵੰਤ ਸਿੰਘ ਜੀ ਖਾਲੜਾ ਜੀ ਦੇ ਬਚਨ ਦੱਸ ਰਿਹਾ। ਉਹਨਾਂ ਨੇ ਇੱਕੋ ਬਚਨ ਆਖਿਆ ਸੀ ਸਰਕਾਰ ਨੂੰ, ਉਹ ਕਹਿੰਦੇ ਸਾਨੂੰ ਇਹ ਤੇ ਦੱਸ ਦਿਓ ਜਿਨ੍ਹਾਂ ਸ਼ਹੀਦਾਂ ਦੀਆਂ ਲਾਸ਼ਾਂ ਮਾਵਾਂ ਨੂੰ ਮਿਲੀਆਂ ਨਹੀਂ, ਉਹਨਾਂ ਦੇ ਪਿਓਾਂ ਦੀਆਂ ਲਾਸ਼ਾਂ ਪੁੱਤਰਾਂ ਬੱਚਿਆਂ ਨੂੰ ਨਹੀਂ ਮਿਲੀਆਂ, ਉਹਨਾਂ ਲਾਸ਼ਾਂ ਦਾ ਤੇ ਦੱਸ ਦਿਓ ਲਾਸ਼ਾਂ ਦਾ ਕੀਤਾ ਕੀ ਹੈ।
ਤੇ ਸਾਧ ਸੰਗਤ ਜੀ, ਜਸਵੰਤ ਸਿੰਘ ਖਾਲੜਾ ਜੀ ਨੂੰ ਪਕੜਿਆ ਗਿਆ, ਗੁਪਤ ਕਰ ਦਿੱਤਾ ਗਿਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਿਉਂ? ਕਹਿੰਦੇ ਸਨ, ਤੂੰ ਕਿਉਂ ਲਾਸ਼ਾਂ ਦਾ ਹਿਸਾਬ ਮੰਗਦਾ, ਦੇਖੀਂ ਤੇਰੀ ਵੀ ਲਾਸ਼ ਇਸ ਤਰ੍ਹਾਂ ਗੁਪਤ ਹੀ ਕਰ ਦਿਆਂਗੇ, ਮਿਲਣ ਨਹੀਂ ਦਿਆਂਗੇ ਕਿਸੇ ਨੂੰ। ਤੇ ਸਾਧ ਸੰਗਤ ਜੀ, ਜਸਵੰਤ ਸਿੰਘ ਖਾਲੜਾ ਜੀ ਨੇ ਤੇ ਕਿਸੇ ਤੇ ਗੋਲੀ ਨਹੀਂ ਸੀ ਚਲਾਈ। ਉਹਨਾਂ ਨੇ ਤੇ ਇਹੀ ਬਚਨ ਕੀਤਾ ਸੀ ਨਾ, ਸਰਕਾਰੇ ਮੈਂ ਤੇਥੋਂ ਬਚਨ ਇਹ ਮੰਗਦਾ, ਇਹ ਅਸੀਂ ਮੰਗਦੇ ਹਾਂ ਤੇਥੋਂ ਵੀ ਸਾਡੀਆਂ ਲਾਸ਼ਾਂ ਤੇ ਸਾਨੂੰ ਦੇ ਦਿਓ। ਪਰ ਸਾਧ ਸੰਗਤ ਜੀ, ਜਦੋਂ ਪਤਾ ਲੱਗਿਆ ਛੇ ਹਜ਼ਾਰ ਲਾਸ਼ਾਂ ਸਨ ਜਿਹੜੀਆਂ ਲਵਾਰਸ, ਉਹਨਾਂ ਛੇ ਹਜ਼ਾਰ ਲਾਸ਼ਾਂ ਦੀ ਰਿਪੋਰਟ ਸੀ ਜਿਹੜੀ ਜਸਵੰਤ ਸਿੰਘ ਜੀ ਖਾਲੜਾ ਨੇ ਪੂਰੀ ਰਿਪੋਰਟ ਬਣਾ ਲਈ ਸੀ। ਤੇ ਜਿੱਦਣ ਉਹਨਾਂ ਨੇ ਮੰਗਣਾ ਸੀ ਉਹਦਾ ਹੱਕ, ਜਿੱਦਣ ਉਹਨਾਂ ਨੇ ਕੇਸ ਕਰਨੇ ਸਨ, ਕੇਸ ਲਾਉਣੇ ਸਨ, ਉਸ ਦਿਨ ਹੀ ਜਸਵੰਤ ਸਿੰਘ ਜੀ ਖਾਲੜਾ ਜੀ ਨੂੰ ਚੱਕ ਲਿਆ ਗਿਆ ਤੇ ਉਹਨਾਂ ਨੂੰ ਵੀ ਗੁਪਤ ਕਰ ਦਿੱਤਾ ਗਿਆ। ਉਹਨਾਂ ਦਾ ਵੀ ਪਤਾ ਨਹੀਂ ਲੱਗਿਆ ਕਿੱਥੇ ਗਏ। ਤੇ ਸਾਧ ਸੰਗਤ ਜੀ, ਦੱਸੋ ਇਹਦੇ ਤੋਂ ਵੱਡੇ ਗੁਲਾਮ ਅਸੀਂ ਕਿਵੇਂ ਹੋ ਸਕਦੇ? ਇਹ ਬਹੁਤ ਜ਼ਿਆਦਾ ਵੱਡੀ ਗੁਲਾਮੀ ਦੀ ਸਾਡੇ ਮੱਥੇ ਤੇ ਲੱਗੀ ਹੋਈ ਇਹ ਨਿਸ਼ਾਨ ਹੈ। ਸਾਧ ਸੰਗਤ ਜੀ, ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਪੜ੍ਹਾਉਣਾ ਲਾਜ਼ਮੀ ਹੈ। ਆਉਣ ਵਾਲਾ ਸਮਾਂ ਇਦੋਂ ਵੀ ਭੈੜਾ ਹੋਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦਾ ਇਹਨਾਂ ਨੇ ਨਾਮੋ ਨਿਸ਼ਾਨ ਨਹੀਂ ਰਹਿਣ ਦੇਣਾ। ਸਾਧ ਸੰਗਤ ਜੀ, ਇਹ ਲੜਾਈ ਕੱਲੀ ਸੰਤਾਂ ਦੀ, ਲੜਾਈ ਕੱਲੀ ਜਸਵੰਤ ਸਿੰਘ ਜੀ ਖਾਲੜਾ ਦੀ ਨਹੀਂ ਸੀ। ਇਹ ਲੜਾਈ ਪੂਰੇ ਪੰਜਾਬ ਦੇ ਮਨੁੱਖਾਂ ਦੀ ਹੈ, ਪੂਰੇ ਪੰਜਾਬ ਦੇ ਕਿਸਾਨਾਂ ਦੀ ਹੈ। ਤੇ ਰਹੀ ਗੱਲ ਸੰਤ ਗਿਆਨੀ ਜਰਨੈਲ ਸਿੰਘ ਜੀ, ਉਹ ਕਹਿੰਦੇ ਸਨ ਕਿਸਾਨਾਂ ਦਾ ਹੱਕ ਕਿਸਾਨਾਂ ਨੂੰ ਮਿਲੇ। ਕਿਸਾਨ ਨੇ ਜੇ ਆਪਣੀ ਫਸਲ ਉਗਾਈ ਹੈ ਤੇ ਉਹਦੇ ਤੇ ਸਭ ਤੋਂ ਪਹਿਲਾਂ ਕਿਸਾਨ ਦਾ ਹੱਕ ਹੋਣਾ ਚਾਹੀਦਾ। ਹੱਕ ਨਾ ਮੰਗੇ ਕਿਸਾਨ ਵੀ ਮੈਂ ਉਗਾਈ ਹੈ ਤੇ ਮੇਰੀ ਫਸਲ ਦਾ ਇੰਨਾ ਰੇਟ ਹੈ। ਸਾਧ ਸੰਗਤ ਜੀ, ਕਿਸਾਨ ਆਪਣੀ ਫਸਲ ਉਗਾਉਂਦਾ ਹੈ ਤੇ ਉਹਦੇ ਤੇ ਰੇਟ ਲਾਉਣ ਵਾਲੇ ਹੋਰ ਲਾਲੇ ਨੇ ਜਿਹੜੇ ਉਹ ਆਉਂਦੇ ਨੇ, ਸਰਕਾਰ ਉਹਦਾ ਰੇਟ ਤੈਅ ਕਰਦੀ ਹੈ। ਇਹ ਤੇ ਇਨਸਾਫ ਨਹੀਂ, ਅਸੀਂ ਤੇ ਬਹੁਤ ਵੱਡੇ ਗੁਲਾਮ ਆ ਫਿਰ। ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਸਿੱਖਾਂ ਨੂੰ ਸਦਾ ਹੀ ਟਾਰਗੇਟ ਕੀਤਾ ਗਿਆ, ਸਦਾ ਹੀ ਗੁਲਾਮ ਕੀਤਾ ਗਿਆ ਹੈ। ਜੇ ਚਾਹੁੰਦੇ ਹੋ ਗੁਲਾਮੀ ਦੀਆਂ ਜੰਜੀਰਾਂ ਤੋੜੀਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹੀਏ, ਇਤਿਹਾਸ ਨੂੰ ਪੜ੍ਹੀਏ, ਤੇ ਸਾਧ ਸੰਗਤ ਜੀ, ਜਿਹੜੇ ਪ੍ਰੋਟੈਸਟ ਚੱਲ ਰਹੇ ਨੇ ਅਸੀਂ ਉਹਨਾਂ ਦੇ ਨਾਲ ਹੱਕ ਸੱਚ ਦੇ ਨਾਲ ਖੜੀਏ, ਸਦਾ ਜਾ ਕੇ ਉਹਨਾਂ ਧਰਨਿਆਂ ਦੇ ਵਿੱਚ ਵੀ ਆਪਣੇ ਯੋਗਦਾਨ ਪਾਈਏ, ਆਪਣੇ ਪਰਿਵਾਰਾਂ ਦੇ ਵਿੱਚੋਂ ਜਾਈਏ। ਜੇ ਸਾਡੇ ਕੋਲ ਸਾਡੀਆਂ ਜ਼ਮੀਨਾਂ ਹੀ ਨਹੀਂ ਰਹੀਆਂ, ਸਾਡੇ ਕੋਲ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਅਖਵਾਉਣ ਦਾ ਹੱਕ ਹੀ ਨਹੀਂ ਰਿਹਾ, ਤੇ ਸਾਧ ਸੰਗਤ ਜੀ ਫਿਰ ਸਾਡੇ ਕੋਲ ਬਚਦਾ ਕੀ ਹੈ? ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਅਸੀਂ ਮਾਂ ਮੰਨਦੇ ਹਾਂ ਤੇ ਇਹ ਧਰਤੀ ਹੀ ਸਾਡੇ ਕੋਲ ਨਾ ਰਹੀ, ਫਿਰ ਸਾਧ ਸੰਗਤ ਜੀ ਸਾਡੇ ਕੋਲ ਕੀ ਰਹੇਗਾ?
ਆਪਣਾ ਰਾਜ ਕਾਇਮ ਕਰਨ ਦੇ ਲਈ ਕਿਸਾਨ ਸਭ ਤੋਂ ਉੱਤਮ ਹੋਣਾ ਚਾਹੀਦਾ ਹੈ। ਜਿਹੜਾ ਦੁਨੀਆ ਦਾ ਢਿੱਡ ਭਰਦਾ ਸਾਧ ਸੰਗਤ ਜੀ, ਉਹ ਦੁਨੀਆ ਦੇ ਤਖਤ ਤੇ ਵੀ ਬੈਠਾ ਹੋਣਾ ਚਾਹੀਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੋਟਾਂ ਵੀ ਪੈਣਗੀਆਂ, ਵਿਸ਼ਾ ਆਪਣਾ ਨਹੀਂ ਪਰ ਪੰਜਾਬ ਦੇ ਲਈ ਗੱਲ ਕਰਨੀ ਪੈ ਜਾਂਦੀ ਹੈ। ਵੋਟਾਂ ਵੀ ਆਉਣਗੀਆਂ, ਚੁਣ ਲਿਓ ਕੋਈ ਕਿਸਾਨ ਲੀਡਰ, ਚੁਣ ਲਿਓ ਕੋਈ ਅੰਮ੍ਰਿਤਧਾਰੀ ਲੀਡਰ। ਪੁਰਾਣਿਆਂ ਨੂੰ ਵੀ ਵੇਖ ਲਿਆ, ਵੇਖ ਲਵਾਂਗੇ ਨਵਾਂ ਵੀ ਕਿਸ ਤਰ੍ਹਾਂ ਲੁੱਟਦਾ ਹੈ। ਸਾਧ ਸੰਗਤ ਜੀ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਗੁਰੂ ਘਰ ਨਾਲ ਜੋੜੋ, ਭਜਨ ਬੰਦਗੀ ਨਾਲ ਜੋੜੋ। ਇਸ ਬਾਣੀ ਨੇ ਸਾਡਾ ਉਧਾਰ ਕਰਨਾ ਹੈ, ਸਿਮਰਨ ਨੇ ਸਾਡਾ ਉਧਾਰਨ ਕਰ ਆਧਾਰ ਕਰਨਾ ਹੈ। ਜੇਕਰ ਰਹੇ ਅਸੀਂ ਲੋਕਾਂ ਦੇ ਕਲਚਰ ਪਿੱਛੇ ਲੱਗੇ, ਬਾਹਰਲੇ ਕਲਚਰਾਂ ਪਿੱਛੇ ਲੱਗੇ, ਮੈਂ ਵੇਖੇ ਨੇ ਪਰਿਵਾਰ, ਘਰ ਦੇ ਵਿੱਚ ਬੱਚਾ ਪੰਜਾਬੀ ਬੋਲਦਾ ਤੇ ਮਾਂ ਕਹਿੰਦੀ ਹੈ, ਪਿਓ ਕਹਿੰਦਾ ਨਾ ਪੁੱਤ ਥੋੜੀ ਜਿਹੀ ਹਿੰਦੀ, ਥੋੜੀ ਜਿਹੀ ਅੰਗਰੇਜ਼ੀ 'ਚ ਗੱਲ ਕਰਿਆ ਕਰ, ਆਪਾਂ ਵੈਲ ਸੈਟਲਡ ਹੁੰਦੇ ਆ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਸਾਨੂੰ ਇਹ ਤੇ ਨਹੀਂ ਸੀ ਸਿਖਾਇਆ। ਜਿਹੜੇ ਪੰਜਾਬ 'ਚ ਪੈਦਾ ਹੋਏ ਨੇ, ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਸਿਮਰੋ, ਪੰਜਾਬੀ ਨੂੰ ਸਦਾ ਅੱਗੇ ਰੱਖੋ। ਇਹ ਬਹੁਤ ਵੱਡਾ ਕਾਰਜ ਹੈ ਸੰਸਾਰ ਦੇ ਵਿੱਚ, ਸਾਡਾ ਫਰਜ਼ ਹੈ ਬੋਲਣਾ। ਕੁਛ ਹੋ ਜਾਏ, ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਦਮਦਮੀ ਟਕਸਾਲ ਅਦਾਰਿਆਂ ਨੇ ਇਹ ਸਿਖਾਇਆ, ਬਚਨ ਕਰੋ ਸੰਗਤ ਦੇ ਵਿੱਚ ਗੁਰਸਿੱਖੀ ਦੇ ਪ੍ਰਚਾਰ ਦੇ ਲਈ, ਪੰਜਾਬ ਦੀ ਭਲੀ ਦੇ ਲਈ, ਪੰਜਾਬ ਦੀ ਪੰਜਾਬੀਅਤ ਪ੍ਰਚਾਰ ਦੇ ਲਈ ਬਚਨ ਕਰੋ।